ਮੰਮਾ, ਮੰਮਾ,
ਆ ਗਈ ਪੁੱਤਰ। ਕਿੱਥੇ ਜਾਣਾ ਪੁੱਤਰ?
ਮੈਂ ਤੁਹਾਨੂੰ ਦੱਸਿਆ ਤਾਂ ਸੀ ਮੇਰੀ ਫਰੈਂਡ ਦੀ ਬਰਥਡੇ ਪਾਰਟੀ ਆ।
ਉਹ ਸੱਚ, ਮੇਰੇ ਦਿਮਾਗ ਚੋਂ ਨਿਕਲ ਗਿਆ।
ਹਾਂਜੀ।
ਚੱਲ ਕੋਈ ਨਾ, ਹੋਇਆ ਤੇ ਟਾਈਮ ਨਾਲ ਆ ਜਾਏਂਗੀ ਨਾ?
ਹਾਂਜੀ, ਨਾਲੇ ਮੇਰੀ ਦੁਪਹਿਰ ਦੀ ਰੋਟੀ ਨਾ ਬਣਾਇਓ, ਮੈਂ ਉੱਥੇ ਖਾ ਪੀ ਕੇ ਆਉਂਗੀ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਖਲਾਰਾ ਵੀ ਸਮੇਟ ਲਾਂ ਮਾੜਾ ਜਿਹਾ।
ਹਾਂਜੀ, ਠੀਕ।
ਆਹੋ, ਅਗਲੀ ਨੂੰ ਥੋੜੀ ਕੁਛ ਕਹਿਣਾ ਵਾ ਇਹਨਾਂ ਨੇ, ਤਾਂ ਲਾਡਲੀ ਆ ਇਹਨਾਂ ਦੀ, ਜਿੱਥੇ ਕਹੂਗੀ ਭੇਜ ਦੋ ਜੀ ਭੇਜਤਾ।
ਮੰਮਾ ਦੇਖ ਲਓ, ਹੁਣ ਫਿਰ ਬੋਲ ਰਿਹਾ, ਫਿਰ ਤੁਸੀਂ ਕਹਿੰਦੇ ਹੋ ਕਿ ਲੜਾਈ ਕਰਦੇ ਹੋ ਤੁਸੀਂ, ਵਿੱਚ ਬੋਲੀ ਜਾ ਰਿਹਾ ਫਾਲਤੂ ਚ ਹੀ।
ਜੋਤ, ਮੇਰੀ ਗੱਲ ਸੁਣ, ਉਹ ਚੱਲੀ ਆ ਨਾ, ਉਹਨੇ ਦਿਨੇ ਦਿਨੇ ਜਾ ਕੇ ਆ ਜਾਣਾ ਤੇ ਤੂੰ ਬਿਨਾਂ ਦੱਸੇ ਤੁਰ ਪੈਣਾ। ਕੱਲ ਕੀ ਕੀਤਾ ਸੀ? ਕੀ ਕੀਤਾ ਸੀ ਕੱਲ ਪੁੱਤ? ਪਾਪਾ ਨੇ ਉੱਥੇ ਆਫਿਸ ਬੁਲਾਇਆ ਸੀ ਤੇ ਤੂੰ ਯਾਰਾਂ ਦੋਸਤਾਂ ਨਾਲ ਕਿੱਥੇ ਨਿਕਲ ਗਿਆ ਸੀ?
ਆ ਦੇਖ ਤਾਂ ਕਿਵੇਂ ਫੇਰ ਸ਼ੁਰੂ ਹੋ ਗਈ।
ਹੈ, ਉਹਨੂੰ ਪਤਾ ਵੀ ਉਹਨੇ ਟਾਈਮ ਨਾਲ ਘਰੇ ਆਉਣਾ ਵਾ। ਐਵੇਂ ਨਾ ਬੋਲਿਆ ਕਰ ਹਰ ਵੇਲੇ। ਤੂੰ ਹੁਣ ਅਹ, ਚਾਹੀਦਾ ਤੈਨੂੰ ਕੁਛ ਤਰਨ?
ਨਹੀਂ ਮੰਮਾ।
ਇਹਦਾ ਪਤਾ ਨਹੀਂ, ਇਹਦਾ ਤਾਂ ਕੰਮ ਹੀ ਆ, ਇਹਦੀ ਨਾ ਫਿਕਰ ਕਰਿਆ ਕਰ। ਚੱਲ ਮੈਂ ਕਿਤਾਬਾਂ ਸਾਂਭਤੀਆਂ ਵਾਂ, ਦੇਖਦੀ ਆ ਮੈਂ ਇਹਨੂੰ ਕਿੱਦਾਂ ਬੋਲਦਾ।
ਨਿਆਣਿਆਂ ਦੇ ਦੁਆਲੇ ਹੋਈ ਪਈ ਆ। ਇਹਨੂੰ ਤਾਂ ਮੈਂ ਦੱਸਦੀ ਆ।
ਆਹੋ, ਭੇਜੋ ਉਹਨੂੰ ਭੇਜੋ, ਪਤਾ ਤਾਂ ਹੁਣ ਲੱਗਦਾ ਪਿਆ ਵੀ ਘਰੇ ਫਰਕ ਹੁੰਦਾ ਪਿਆ ਕੁੜੀ ਤੇ ਮੁੰਡੇ 'ਚ।
ਵੇ ਫਰਕ ਤਾਂ ਇਹ ਕਰਦੀ ਹੋਈ ਆ। ਤੈਨੂੰ ਦੇਖ ਲਾ ਸਾਰਾ ਦਿਨ ਕਿਵੇਂ ਬੋਲਦੀ ਰਹਿੰਦੀ ਆ। ਆ ਕੁੜੀ ਨੂੰ ਨਾ ਆ ਭੋਰਾ ਨਹੀਂ ਕੁਛ ਕਹਿੰਦੀ ਹੈਗੀ, ਉਹਨੂੰ ਤਾਂ ਬੜੇ ਲਾਡ ਲੜਾਉਂਦੀ ਆ ਇਹ।
ਮੰਮਾ ਦੇਖ ਲਓ, ਫਿਰ ਸ਼ੁਰੂ ਹੋ ਗਏ ਦਾਦੀ ਮਾਂ। ਦਾਦੀ ਮਾਂ, ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਤੁਹਾਨੂੰ ਪ੍ਰੋਬਲਮ ਕੀ ਹੈ ਮੇਰੇ ਤੋਂ? ਮੇਰੇ ਪਿੱਛੇ ਹੀ ਪਏ ਰਹਿੰਦੇ ਹੋ ਚੌਵੀ ਘੰਟੇ ਤੁਸੀਂ।
ਨਾ ਕੀ ਦੇਖ ਲੇਂਗੀ ਤੂੰ? ਆ ਪ੍ਰੋਬਲਮ ਮੈਨੂੰ ਤੇਰੇ ਤੋਂ ਨਹੀਂ, ਤੇਰੇ ਇਹਨਾਂ ਕੱਪੜਿਆਂ ਤੋਂ ਆ ਜਿਨ੍ਹਾਂ ਨੂੰ ਪਾ ਕੇ ਤੂੰ ਬਾਹਰ ਤੁਰ ਜਾਨੀ ਆ। ਆ ਤੇਰੀ ਮਾਂ ਨੇ ਤਾਂ ਤੈਨੂੰ ਸਿਖਾਉਣਾ ਨਹੀਂਗਾ ਵੀ ਇਹੋ ਜਿਹੇ ਕੱਪੜੇ ਪਾਈਦੇ ਆ ਕਿ ਨਹੀਂ ਪਾਈਦੇ, ਪਰ ਮੈਨੂੰ ਤਾਂ ਦੱਸਣਾ ਹੀ ਪੈਣਾ। ਤੁਹਾਨੂੰ ਤਾਂ ਸ਼ਰਮ ਨਹੀਂਗੀ, ਆ ਲੋਕਾਂ ਦੀ ਹੀ ਸ਼ਰਮ ਮੰਨ ਲਓ। ਇਹੋ ਜਿਹੀਆਂ ਕੁੱਤੀਆਂ ਝੱਗੀਆਂ ਜੀਆਂ ਪਾ ਪਾ ਕੇ ਤੂੰ ਬਾਹਰ ਨਿਕਲਦੀ ਆ।
ਤਰਨ, ਤੂੰ ਚੁੱਪ ਰਹਿ, ਮੈਂ ਦੇਖਦੀ ਆ। ਕਿਉਂ ਤਾਂ ਮੰਮੀ ਕਿਉਂ ਬੋਲਦੇ ਹੋ ਤੁਸੀਂ? ਕੀ ਹੋਇਆ? ਸਾਰੇ ਹੀ ਪਾਉਂਦੇ ਆ, ਕੁੜੀਆਂ ਵੀ ਇਹੀ ਕੁਛ ਪਾਉਂਦੀਆਂ ਨਾ।
ਨਾਲੇ ਦਾਦੀ ਮਾਂ, ਮੇਰੇ ਫਰੈਂਡ ਸਰਕਲ ਦੇ ਹਿਸਾਬ ਨਾਲ ਮੈਨੂੰ ਚੱਲਣਾ ਪੈਂਦਾ, ਉਹ ਵੀ ਇਦਾਂ ਹੀ ਪਾਉਂਦੇ ਨੇ।
ਨਾ ਤੇਰੀਆਂ ਸਹੇਲੀਆਂ ਤਾਂ ਖੂਹ 'ਚ ਛਾਲ ਮਾਰਨਗੀਆਂ ਤੇ ਤੂੰ ਮਾਰ ਦੇਂਗੀ? ਆ ਬਬਲੀ, ਆ ਮਾੜੀ ਮੋਟੀ ਨਾ ਮਾਂ ਨੂੰ ਹੀ ਅਕਲ ਹੋਣੀ ਚਾਹੀਦੀ ਆ ਤਾਂ ਕਿ ਧੀ ਨੂੰ ਸਮਝਾ ਸਕੇ ਵੀ ਇਹੋ ਜਿਹੇ ਕੱਪੜੇ ਨਹੀਂ ਪਾਣੇ ਚਾਹੀਦੇ ਹੈਗੇ। ਇਹਨੂੰ ਇੱਕ ਅੱਧਾ ਸੂਟ ਹੀ ਸਵਾ ਕੇ ਦੇ ਦੇ ਵੀ ਸੂਟ ਪਾ ਕੇ ਜਾਵੇ। ਕਿਹੋ ਜਿਹੇ ਆਹ ਉੱਚੇ ਉੱਚੇ ਜਿਹੇ ਕੱਪੜੇ ਨਿੱਕੇ ਨਿੱਕੇ ਪਾ ਕੇ ਇਹ ਬਾਹਰ ਜਾਂਦੀ ਆ। ਲੋਕਾਂ ਦੀ ਸ਼ਰਮ ਕਰ ਲਓ ਮਾੜੀ ਮੋਟੀ।
ਨਾ ਨਾ ਦਾਦੀ ਮਾਮਾ, ਉਹਨੂੰ ਨਾ ਕੁਛ ਕਹੋ, ਕਿਤੇ ਮੇਰੀ ਪਿਆਰੀ ਮਾਂ ਨੂੰ ਥੋੜਾ ਗੁੱਸਾ ਨਾ ਲੱਗ ਜੇ ਉਹਦਾ ਵੀ ਮੇਰੀ ਧੀ ਨੂੰ ਬੋਲੀ ਜਾਂਦੇ ਆ।
ਜੋਤ, ਤੂੰ ਕੁਛ ਜ਼ਿਆਦਾ ਨਹੀਂ ਬੋਲਦਾ ਪਿਆ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਚੁੱਪ ਰਹਿ ਕਰ, ਐਵੇਂ ਫਾਲਤੂ ਬੋਲਦਾ ਰਹਿਣਾ। ਕੀ ਹੈ, ਕੀ ਹੋਇਆ ਇਹਨਾਂ ਕੱਪੜਿਆਂ ਨੂੰ? ਮੰਮੀ ਤੁਸੀਂ ਦੱਸੋ, ਸਾਰੇ ਬੱਚੇ ਪਾਉਂਦੇ ਆ।
ਨੀ ਸਾਰੇ ਪਾਉਂਦੇ ਆ ਤਾਂ ਇਹਨੇ ਵੀ ਪਾਉਣਾ ਵਾ? ਉਹ ਤਾਂ ਖੂਹ 'ਚ ਛਾਲਾਂ ਮਾਰਨਗੇ, ਨਾਲ ਇਹਨੂੰ ਵੀ ਧੱਕਾ ਦੇ ਆਈ ਫਿਰ ਤੂੰ। ਏਦਾਂ ਕਰੀ। ਉਹ ਮੇਰੀ ਗੱਲ ਸੁਣ ਲੈ ਕੁੜੀਏ, ਤੂੰ ਜੇ ਨਾ ਹੁਣ ਬਾਹਰ ਜਾਣਾ ਵਾ ਨਾ ਤਾਂ ਆਪਦਾ ਕੋਈ ਸੂਟ ਪਾ ਕੇ ਜਾ, ਇਹਨਾਂ ਕੱਪੜਿਆਂ 'ਚ ਮੈਂ ਨਹੀਂ ਤੈਨੂੰ ਬਾਹਰ ਜਾਣ ਦੇਣਾ ਹੈਗਾ।
ਦਾਦੀ ਮਾਂ, ਮੈਂ ਤਾਂ ਹੁਣ ਇਹੀ ਪਾ ਕੇ ਜਾਣਾ, ਮੈਂ ਨਹੀਂ ਪਾਣਾ ਸੂਟ।
ਮੰਮੀ, ਜੇ ਉਹਨੇ ਹੁਣ ਪਾ ਲਏ ਆ ਕੱਪੜੇ, ਫਿਰ ਕਿਸੇ ਦਿਨ ਸੂਟ ਪਾ ਜੂਗੀ, ਹੁਣ ਪਾ ਕੇ ਜਾ ਲੈਣ ਦੋ, ਤਾਂ ਕੀ ਹੋਇਆ?
ਨਾ ਤੈਨੂੰ ਤਾਂ ਮਾੜੀ ਮੋਟੀ ਸ਼ਰਮ ਹੈ ਨੀਗੀ, ਉਹ ਮੈਨੂੰ ਤਾਂ ਹੈ। ਮੈਂ ਤਾਂ ਬਾਹਰ ਲੋਕਾਂ ਨੂੰ ਮੂੰਹ ਦਿਖਾਉਣਾ ਵਾ ਨਾ, ਅਗਲਾ ਕਹੂਗਾ ਹਾਂ ਤੁਹਾਡੀ ਪੋਤੀ ਕਿਹੋ ਜਿਹੇ ਕੱਪੜੇ ਪਾ ਕੇ ਤੁਰੀ ਫਿਰਦੀ ਆ।
ਅੱਛਾ, ਹੁਣ ਇਹੀ ਗੱਲ ਆ, ਹੁਣ ਤਾਂ ਮੈਂ ਇਹੀ ਪਾ ਕੇ ਜਾਊਂਗੀ, ਦੇਖਦੀ ਹਾਂ ਕੌਣ ਰੋਕਦਾ ਮੈਨੂੰ।
ਤਰਨ।
ਆ ਦੇਖ ਲਾ, ਆਹ ਸੰਸਕਾਰ ਦਿੱਤੇ ਨੇ ਤੂੰ ਕੁੜੀ ਨੂੰ। ਆ ਦੇਖ ਲਾ ਕਿਵੇਂ ਬੋਲ ਕੇ ਚਲੀ ਗਈ ਮੈਨੂੰ। ਅੱਜ ਮੈਨੂੰ ਬੋਲਦੀ ਆ ਨਾ, ਆ ਕੱਲ ਤੈਨੂੰ ਵੀ ਬੋਲੂਗੀ, ਆਖੇ ਮੰਜਿਓ ਪਰ ਨੇੜੇ ਹੀ ਆ।
ਮੰਮੀ, ਬੱਚੇ ਆ, ਅੱਜ ਕੱਲ ਕਿਸੇ ਵੇਲੇ ਨਹੀਂ ਸੁਣਦੇ ਬੱਚੇ। ਕੋਈ ਨਾ, ਮੈਂ ਹੌਲੀ ਹੌਲੀ ਉਹਨੂੰ ਸਮਝਾ ਦੂੰਗੀ।
ਨਾ ਤੂੰ ਕੀ ਸਮਝਾਏਂਗੀ? ਆ ਗੋਲਡੀ ਨੂੰ ਆ ਲੈਣ ਦੇ, ਉਹਦੇ ਨਾਲ ਮੈਂ ਗੱਲ ਕਰਦੀ ਆ। ਆਖੇ ਤੂੰ ਇਹਨੂੰ ਰੱਸੀ ਪਾਏਂਗਾ ਜਾਂ ਮੈਂ ਪਾਵਾਂ? ਆ ਕੁੜੀ ਆਏ ਨਹੀਂ ਲੋਟ ਆਉਣੀ। ਆ ਸਾਰਾ ਦਿਨ ਆ ਮੁੰਡੇ ਦੇ ਮਗਰ ਤਾਂ ਪਈ ਰਹਿੰਦੀ ਆ, ਆ ਉਹਨੂੰ ਕੁੜੀ ਨੂੰ ਤੂੰ ਕੁਛ ਵੀ ਨਹੀਂ ਕਹਿੰਦੀ ਹੈਗੀ। ਜਿਹੜੀ ਆ ਦੇ ਲਾ ਮੂੰਹ ਚੱਕ ਕੇ ਕਿਵੇਂ ਤੁਰ ਵੀ ਗਈ ਆ ਇੱਥੋਂ।